ਮੋਹਾਲੀ ਦੇ ਪਿੰਡ ਕੁੰਬੜਾ ਸੈਕਟਰ 68 ਵਿੱਚ ਕੁਝ ਨੌਜਵਾਨਾਂ ਵੱਲੋਂ ਪਿੰਡ ਦੇ ਦੋ ਨੌਜਵਾਨਾਂ ਤੇ ਜਾਨਲੇਵਾ ਹਮਲਾ ਕੀਤਾ ਗਿਆ ਸੀ ਜਿਸ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ ਅਤੇ ਦੂਸਰਾ ਨੌਜਵਾਨ ਹਸਪਤਾਲ ਵਿੱਚ ਦਾਖਲ ਹੈ ਇਸ ਘਟਨਾ ਤੋਂ ਬਾਅਦ ਗੁੱਸੇ ਵਿੱਚ ਆਏ ਪਿੰਡ ਵਾਲਿਆਂ ਨੇ ਏਅਰਪੋਰਟ ਰੋਡ ਉੱਤੇ ਜਾਮ ਲਗਾ ਦਿੱਤਾ ਸੀ ਅਤੇ ਮੰਗ ਕੀਤੀ ਸੀ ਕਿ ਜਦ ਤੱਕ ਮੋਹਾਲੀ ਪੁਲਿਸ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰਦੀ ਤਦ ਤੱਕ ਉਹ ਨਾ ਧਰਨਾ ਚੁੱਕਣਗੇ ਅਤੇ ਨਾ ਹੀ ਨੌਜਵਾਨ ਬੱਚੇ ਦਾ ਸੰਸਕਾਰ ਕਰਨਗੇ ਮੋਹਾਲੀ ਪੁਲਿਸ ਨੇ ਦੋਸ਼ੀਆਂ ਨੂੰ ਦਿੱਲੀ ਤੋਂ ਗ੍ਰਿਫਤਾਰ ਕਰ ਲਿਆ ਹੈ ਜਿਸ ਦੀ ਜਾਣਕਾਰੀ ਡੀਆਈਜੀ ਰੋਪੜ ਰੇਂਜ ਸ਼੍ਰੀਮਤੀ ਨੀਲੰਬਰੀ ਬੀਜਾਜਗਤ ਦੇ ਨੇ ਦਿੱਤੀ ਮੋਹਾਲੀ ਪੁਲਿਸ ਨੇ ਅਪੀਲ ਕੀਤੀ ਕਿ ਇਹ ਮਾਮਲੇ ਨੂੰ ਪ੍ਰਵਾਸੀ ਪੰਜਾਬੀ ਨਾ ਬਣਾਇਆ ਜਾਵੇ ਜਿਹੜਾ ਦੋਸ਼ੀਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਉਹ ਵੀ ਮੋਹਾਲੀ ਦੇ ਹੀ ਰਹਿਣ ਵਾਲੇ ਹਨ ਉਹਨਾਂ ਦਾ ਪਿਛੋਕੜ ਜ਼ਰੂਰ ਜੁਪੀ ਦਾ ਹੈ ਪਰ ਉਹ ਜੰਮੇ ਪਲੇ ਮੋਹਾਲੀ ਵਿੱਚ ਹੀ ਨੇ ਅਤੇ ਪੜ੍ਹਾਈ ਲਿਖਾਈ ਵੀ ਮੋਹਾਲੀ ਦੇ ਸਰਕਾਰੀ ਸਕੂਲ ਵਿੱਚ ਕੀਤੀ ਹੈ ਦੋਸ਼ੀਆਂ ਦੀ ਗ੍ਰਿਫਤਾਰੀ ਤੋਂ ਬਾਅਦ ਪੀੜਤ ਪਰਿਵਾਰ ਅਤੇ ਪਿੰਡ ਵਾਲਿਆਂ ਨੇ 에어ਪੋਰਟ ਰੋਡ ਉੱਤੇ ਲਾਈ ਜਾਮ ਨੂੰ ਖੋਲ ਦਿੱਤਾ ਹੈ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਗੁੱਡ ਆਫਟਰਨੂੰ। ਅ ਤੁਸੀਂ ਜਿਵੇਂ ਸਾਰੇ ਜਾਣਦੇ ਹੋਗੇ ਪਿੰਡ ਕੁੰਮੜਾ ਵਿਖੇ ਮਿਤੀ 13 ਨਵੰਬਰ 2024 ਨੂੰ ਇੱਕ ਐਫ ਆਈ ਆਰ ਦਰਜ ਹੋਈ ਸੀਗੀ ਜਿਦੇ ਵਿੱਚ ਕੰਪਲੇਨੈਂਟ ਸੀਗੇ ਸ਼੍ਰੀ ਬਲਵਿੰਦਰ ਸਿੰਘ। ਇਹਨਾਂ ਨੇ ਸਾਨੂੰ ਇਤਲਾਹ ਦਿੱਤੀ ਸੀਗੀ ਥਾਣੇ ਦੇ ਵਿੱਚ ਕਿ ਇਹਨਾਂ ਦਾ ਬੇਟਾ ਦਮਨ ਜਿਹੜਾ ਕਿ 17 ਸਾਲ ਦੀ ਉਮਰ ਹੈਗੀ ਹੈ। ਵੇ ਇਹਨੂੰ ਤੇ ਇਹਦੇ ਨਾਲ ਇਹਦਾ ਇੱਕ ਦੋਸਤ ਹੋਰ ਸੀਗਾ ਦਿਲਪ੍ਰੀਤ ਇਹਨਾਂ ਦੇ ਉੱਪਰ ਬਹੁਤ ਬੁਰੀ ਤਰੀਕੇ ਨਾਲ ਹਮਲਾ ਕੀਤਾ ਗਿਆ ਸੀਗਾ ਇਹਦੇ ਵਿੱਚ ਆਕਾਸ਼ ਤੇ ਇਹਦੇ ਹੋਰ ਪੰਜ ਸਾਥੀ ਸੀਗੇ ਟੋਟਲ 6 ਜਣਿਆਂ ਨੇ ਚਾਕੂ ਨਾਲ ਸਟੈਬਿੰਗ ਕੀਤੀ ਗਈ ਸੀਗੀ ਹਮਲਾ ਬਹੁਤ ਬੁਰੀ ਤਰੀਕੇ ਨਾਲ ਇਹਨਾਂ ਨੂੰ ਜ਼ਖਮੀ ਕਰ ਦਿੱਤਾ ਸੀਗਾ ਜਿਸ ਤੋਂ ਬਾਅਦ ਇਹਨਾਂ ਦੋਨਾਂ ਬੱਚਿਆਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕੀਤਾ ਗਿਆ ਸੀਗਾ ਜਿਸ ਦੇ ਬਾਅਦ ਬਹੁਤ ਦੁਖਦਾਇਕ ਘਟਨਾ ਹੋਈ ਸੀਗੀ ਕਿ ਜਿਹਦੇ ਵਿੱਚ ਇਸ ਬੱਚੇ ਦੀ ਦਮਨ ਦੀ ਦੁਖਵਰੀ ਘਟਨਾ ਨਾਲ ਵਿੱਚ ਦੀ ਮੌਤ ਹੋ ਗਈ ਸੀਗੀ ਤੇ ਦਿਲਪ੍ਰੀਤ ਹਜੇ ਵੀ ਬਹੁਤ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਹਸਪੀਟਲ ਦੇ ਵਿੱਚ ਐਡਮਿਟ ਹੈਗਾ ਇਹਦੇ ਵਿੱਚ ਮਰਡਰ ਦੀ ਐਫਆਈਆਰ ਦਰਜ ਹੋਈ ਸੀਗੀ ਸੈਕਸ਼ਨ 103 ਤੇ ਅਟੈਂਪਟ ਟੂ ਮਰਡਰ ਸੈਕਸ਼ਨ 109 126 ਤੇ ਉਸ ਤੋਂ ਬਾਅਦ 190 ਤੇ 191 ਪੰਜ ਸੈਕਸ਼ਨਾਂ ਦੇ ਵਿੱਚ ਐਫਆਈਆਰ ਦਰਜ ਹੋਈ ਸੀਗੀ ਐਫਆਈਆਰ ਨੰਬਰ 94 ਪੁਲਿਸ ਸਟੇਸ਼ਨ ਫੇਜ਼ 8 ਐਸਐਸ ਨਗਰ ਦੇ ਵਿੱਚ ਦਰਜ ਹੋਈ ਸੀਗੀ ਇਸ ਐਫਆਈਆਰ ਦੇ ਸੈਫਾਇਰ ਨੂੰ ਟ੍ਰੇਸ ਕਰਨ ਲਈ ਪੁਲਿਸ ਸਟੇਸ਼ਨ 8 ਦੇ ਜਿਹੜੇ ਇੰਸਪੈਕਟਰ ਹੈਗੇ ਇੰਸਪੈਕਟਰ ਤੇ ਆਈਟੀ ਸਿਟੀ ਦੇ ਇੰਸਪੈਕਟਰ ਸਿਮਰਜੀਤ ਤੇ ਸਾਡੇ ਸੀਆਈਏ ਦੇ ਇੰਸਪੈਕਟਰ ਹਰਮਿੰਦਰ ਸਿੰਘ ਸਾਡੇ ਐਸਪੀਡੀ ਜੋਤੀ Yadav ਸਾਡੇ ਡੀਐਸਪੀਡੀ ਤਲਵਿੰਦਰ ਸਿੰਘ ਸਾਡੇ ਐਸਪੀ ਸਿਟੀ ਹਰਬੀਰ ạtwal ਸਾਡੇ ਡੀਐਸਪੀ ਸਿਟੀ 2 ਹਰਸਿਮਰਨ ਬਲ ਇਹਨਾਂ ਸਾਰਿਆਂ ਦੀ ਵੱਖੋ ਵੱਖਰੀਆਂ ਟੀਮਾਂ ਐਸਐਸਪੀ ਦੀਪਕ ਪਾਰਿਕ ਜੀ ਨੇ ਬਣਾਈ ਸੀਗੀ ਤੇ ਸਾਡੇ ਡੀਜੀਪੀ ਪੰਜਾਬ શ્રી ਗੋਰੋ ਯਾਦਵ ਜੀ ਵੀ ਜਿਹੜੇ ਹੈਗੇ ਇਸ ਪੂਰੇ ਮਾਮਲੇ ਨੂੰ ਸਾਨੂੰ ਦਿਸ਼ਾ ਨਿਰਦੇਸ਼ ਕੰਟੀਨਿਊਸਲੀ ਗਾਈਡੈਂਸ ਤੇ ਸਪੋਰਟ ਦੇ ਰਹੇ ਸੀਗੇ ਸੋ ਅਸੀਂ ਵੱਖੋ ਵੱਖਰੀਆਂ ਟੀਮਾਂ ਇਹਦੇ ਵਿੱਚ ਬਣਾ ਕੇ ਜਿਹੜੀ ਹੈਗੀ ਹੈ ਯੂਪੀ ਦਿੱਲੀ ਵਗੈਰਾ ਕਾਫੀ ਜਗ੍ਹਾ ਅਸੀਂ ਭੇਜੀ ਸੀਗੀ ਦੋਸ਼ੀਆ ਦੀ ਪਾਲ ਕਰਨ ਲਈ ਇਹਦੇ ਵਿੱਚ ਟੋਟਲ 6 ਦੋਸ਼ੀ ਆਈਡੈਂਟੀਫਾਈ ਹੋ ਗਏ ਸੀਗੇ ਸਾਰੇ ਦੇ ਸਾਰੇ ਦੋਸ਼ੀ ਆਈਡੈਂਟੀਫਾਈ ਹੋ ਗਏ ਸੀ ਤੇ ਹੁਣ ਤੱਕ ਜਿਹੜੇ ਹੈਗੇ 4 ਦੋਸ਼ੀ ਫੜੇ ਗਏ ਹੈਗੇ ਜਿਹਦੇ ਵਿੱਚ 3 ਦੋਸ਼ੀ ਜਿਨ੍ਹਾਂ ਦੀ ਪਛਾਣ अमन टाक दूसरा दोषी अरुण ते तीसरा दोषी आकाश ए तीन ਹੁਣਤਾ ਕਾਰੇਸਟ ਹੋ ਗਏ ਤੇ ਚੌਥਾ ਦੋਸ਼ੀ ਵੀ ਅਰੇਸਟ ਹੋ ਗਿਆ ਉਹ ਜੂਵੈਨਾਈਲ ਹੈ ਇਸ ਕਰਕੇ ਤੁਹਾਨੂੰ ਮੈਂ ਉਹਦੀ ਪਛਾਣ ਜ਼ਾਹਿਰ ਨਹੀਂ ਕਰ ਸਕਦੀ ਹੈਗੀ ਇਹ ਜਿਹੜਾ ਦੋਸ਼ੀ ਅਮਨ ਹੈਗਾ ਇਹ ਸੈਕਟਰ 55 ਚੰਡੀਗੜ੍ਹ ਦਾ ਰਹਿਣ ਵਾਲਾ 19 ਸਾਲ ਦੀ ਉਮਰ ਹੈਗੀ ਹੈ 8th ਕਲਾਸਾ ਪਾਸ ਹੈਗਾ ਤੇ ਇਹਦੇ ਖਿਲਾਫ ਪਹਿਲਾਂ ਵੀ ਫੇਜ਼ 1 थाना ਮੁਹਾਲੀ ਦੇ ਵਿੱਚ ਲੜਾਈ ਝਗੜੇ ਦਾ ਮੁਕਦਮਾ ਦਰਜ ਹੈਗਾ ਦੂਜਾ ਦੋਸ਼ੀ अरुण ਇਹਦੀ ਵੀ ਉਮਰ ਜਿਹੜੀ ਹੈਗੀ 19 ਸਾਲ ਹੈਗੀ ਇਹ ਵੀ 8th ਕਲਾਸ ਆ ਪਾਸ ਹੈ ਇਹਦੇ ਖਿਲਾਫ ਵੀ ਪਹਿਲਾ ਫੇਜ਼ 1 ਮੋਹਾਲੀ ਵਿਖੇ ਲੜਾਈ ਝਗੜੇ ਦਾ ਮੁਕਦਮਾ ਦਰਜ ਹੈਗਾ ਤੀਜਾ ਦੋਸ਼ੀ ਆਕਾਸ਼ ਇਹ ਵੀ ਜਿਹੜਾ ਹੈਗਾ ਇਹ ਪਿੰਡ ਕੁਮੜਾ ਇਹ ਵੀ ਰਹਿਣ ਵਾਲਾ ਇਹਦੀ ਉਮਰ ਕਰੀਬ 22 ਸਾਲ ਹੈ ਇਹ ਵੀ ਇਹ 12th ਕਲਾਸ ਪਾਸ ਹੈ ਇਹਦੇ ਖਿਲਾਫ ਪਹਿਲਾ ਕੋਈ ਮੁਕਦਮਾ ਦਰਜ ਹੈ ਨਹੀਂ ਹੈ ਤੇ ਚੌਥਾ ਜੁਵੇਨਾਈਲ ਜਿਹੜਾ ਹੈਗਾ ਇਹ ਐਪਰੀਹੈਂਡ ਕੀਤਾ ਗਿਆ ਹੈ ਇਸ ਤੋਂ ਇਲਾਵਾ ਦੋ ਹੋਰ ਦੋਸ਼ੀ ਆਈਡੈਂਟੀਫਾਈ ਹੋ ਗਏ ਹੈ ਜਿਨ੍ਹਾਂ ਦੇ ਨਾਮ ਰਿਤੇਸ਼ ਅਤੇ ਅਮਿਤ ਹੈਗੇ ਇਹ ਵੀ ਕੁੰਮੜਾ ਵਿਖੇ ਹੀ ਰੈਂਟ ਤੇ ਕਮਰੇ ਲੈ ਕੇ ਰਹਿੰਦੇ ਹੈਗੇ ਇਹ ਸਾਰੇ ਦੋਸ਼ੀ ਜਿਹੜੇ ਹੈਗੇ ਕੁੰਮੜਾ ਵਿਖੇ ਰੈਂਟ ਤੇ ਕਮਰੇ ਲੈ ਕੇ ਰਹਿੰਦੇ ਹੈਗੇ ਇਹ ਉਸ ਦਿਨ ਵਾਰਦਾਤ ਵਾਲੇ ਦਿਨ ਪਤਾ ਲੱਗਿਆ ਹੈਗਾ ਕਿ ਸ਼ਾਮ ਨੂੰ ਕਰੀਬ 6:30 ਪੋਨੇ 7 ਵਜੇ ਦੀ ਗੱਲ ਹੈਗੀ ਹੈ ਕਿ ਇਹ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਜਿਹੜਾ ਹੈਗਾ ਇਹ ਝਗੜਾ ਹੋਇਆ ਸੀਗਾ ਇਹ ਦੋਨੋਂ ਬੱਚੇ ਜਿਹੜੇ ਹੈਗੇ ਦਮਨ ਤੇ ਦਿਲਪ੍ਰੀਤ ਇਹ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਇਹਨਾਂ ਨੂੰ ਇਹ ਜਿਹੜੇ ਦੋਸ਼ੀ ਪਾਰਟੀ ਹੈਗੀ ਹੈ ਉਹਨਾਂ ਨੇ ਇਹਨਾਂ ਨੂੰ ਗਾਲੀ ਗਲੋਚ ਕੀਤੀ ਤੇ ਜਦੋਂ ਦਮਨ ਅਤੇ ਦਿਲਪ੍ਰੀਤ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਨੂੰ ਗਾਲੀ ਗਲੋਚ ਨਾ ਕਰੋ ਆਰਾਮ ਨਾਲ ਬੋਲੋ ਉਦੋਂ ਇਹ ਸਾਰੇ ਜਿਹੜੇ ਦੋਸ਼ੀ ਮੁਲਾਜ਼ਮ ਹੈਗੇ ਮੁੰਡੇ ਹੈਗੇ ਇਹਨਾਂ ਨੇ ਬਹੁਤ ਹੀ ਬੁਰੀ ਤਰੀਕੇ ਨਾਲ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਤੇ ਸਟੈਬਿੰਗ ਕੀਤੀ ਉਹਨਾਂ ਦੇ ਜਿਹੜੇ ਵਿਕਟਿਮਸ ਹੈਗੇ ਉਹਨਾਂ ਦੇ ਬਾਡੀ ਦੇ ਉੱਤੇ ਸਟੈਬਿੰਗ ਇਨਜਰੀਜ਼ ਹੈਗੀਆਂ ਵਾਈਟਲ ਆਰਗਨਸ ਦੇ ਉੱਤੇ ਸਟੈਬਿੰਗ ਇਨਜਰੀਜ਼ ਹੈਗੀਆਂ ਜਿਸ ਦੇ ਕਰਕੇ ਇੱਕ ਬੱਚੇ ਦੀ ਮੌਤ ਹੋ ਗਈ ਸੀ ਤੇ ਦੂਜਾ ਬੱਚਾ ਜਿਹੜਾ ਹੈਗਾ ਉਹਨੂੰ ਵੀ ਵਾਈਟਲ ਆ ਪਾਰਟਸ ਦੇ ਉੱਤੇ ਸਟੈਬਿੰਗ ਇਜੂਰੀਜ਼ ਹੈਗੀ ਆ ਜਿਹਦੇ ਕਰਕੇ ਹਲੇ ਵੀ ਉਹ ਹਸਪੀਟਲ ਦੇ ਵਿੱਚ ਐਡਮਿਟ ਹੈਗਾ ਤੇ ਇਹਦੇ ਵਿੱਚ ਇੱਕ ਹੋਰ ਦੋਸ਼ੀ ਗੌਰਵ ਜੀ ਨੇ ਕਿ ਇਹਨਾਂ ਦੋਸ਼ੀਆਂ ਨੂੰ ਭਜਾਣ ਦੇ ਵਿੱਚ ਮਦਦ ਕੀਤੀ ਸੀਗੀ ਉਹਨੂੰ ਵੀ ਆਪਾਂ ਅਰੈਸਟ ਕੀਤਾ ਹੈਗਾ ਸੈਕਸ਼ਨ 249 ਬੀ ਐਨਐਸ ਤੇ 612 ਬੀ ਐਨਐਸ ਕ੍ਰਿਮੀਨਲ ਕਾਂਸਪੀਰੇਸੀ ਤੇ ਪਜਾਉਣ ਦਾ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਪਜਾਉਣ ਦੀ ਮਦਦ ਕਰਨ ਦੀ ਧਾਰਾ ਵਾ ਅਸੀਂ ਇਹਦੇ ਵਿੱਚ ਲਗਾਈ ਹੈਗੀ ਉਹਦੇ ਵਿੱਚ ਇਸ ਨੂੰ ਗੌਰਵ ਨੂੰ ਆਪਾਂ ਅਰੈਸਟ ਕੀਤਾ ਹੈਗਾ ਸੋ ਇਸ ਤਰੀਕੇ ਨਾਲ ਟੋਟਲ ਪੰਜ ਅਰਸ਼ਟਾ ਹੁਣ ਤੱਕ ਇਸ ਮਾਮਲੇ ਦੇ ਵਿੱਚ ਹੋ ਚੁੱਕੀ ਹੈ ਤੇ ਜਿਹੜੇ ਹੋਰ ਦੋ ਦੋਸ਼ੀ ਰਹਿੰਦੇ ਹੈਗੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਅਰੈਸਟ ਕੀਤਾ ਜਾਊਗਾ ਇਹਦੇ ਵਾਸਤੇ ਵੀ ਸਾਰੀ ਸਾਡੀ ਟੀਮਾ ਜਿਹੜੀ ਹੈਗੀ ਹੈ ਲੱਗਿਆ ਹੋਈ ਹੈ ਮੈਮ ਜਦੋਂ ਭੱਜੇ ਸੀਗੇ ਕਿਥੋਂ ਦੀ ਮਤਲਬ ਤਾਹਰ ਬਣੀ ਸੀ ਕਿਥੋਂ ਇਹ ਮਤਲਬ ਪਕਰ ਹਾਂਜੀ ਬਿਲਕੁਲ ਇਹਨਾਂ ਨੇ ਸਭ ਤੋਂ ਪਹਿਲਾ ਜਿਹੜਾ ਹੈਗਾ ਇਹ ਇਹਨਾਂ ਦੇ ਸਾਰਿਆਂ ਨੇ ਗੌਰਵ ਨੇ ਇਹਨਾਂ ਨੂੰ ਲੌਜਿਸਟਿਕਸ ਤੇ SIM ਕਾਰਡ ਪ੍ਰੋਵਾਈਡ ਕੀਤੇ ਤੇ ਸਭ ਤੋਂ ਪਹਿਲਾ ਇਹ ਚੰਡੀਗੜ੍ਹ ਦੇ ਤਨਾਸ ਵਿਖੇ ਗਏ ਹੈਗੇ ਜਿੱਥੇ ਇਹਨਾਂ ਦੀ ਜਿਹੜੀ ਦੋਸ਼ੀ ਹੈਗੀ ਹੈ ਉਹਨਾਂ ਦੀ ਉਹਨਾਂ ਦੀ ਕੋਈ ਰਿਲੇਟਿਵ ਰਹਿੰਦੀ ਹੈਗੀ ਇਹ ਪਹਿਲਾ ਉੱਥੇ ਗਏ ਹੈ ਉੱਥੋਂ ਫਿਰ ਇਹ ਚੰਡੀਗੜ੍ਹ ਦੇ ਰੇਲਵੇ ਸਟੇਸ਼ਨ ਤੇ ਗਏ ਹੈਗੇ ਉੱਥੋਂ ਇਹਨਾਂ ਨੇ ਦਿੱਲੀ ਵਾਸਤੇ ਟ੍ਰੇਨ ਫੜੀ ਹੈਗੀ ਐ ਉੱਥੋਂ ਇਹ ਦਿੱਲੀ ਗਏ ਐ ਦਿੱਲੀ ਵਿਖੇ ਇਹਨਾਂ ਦੇ ਦੋਸ਼ੀ ਵਿੱਚੋਂ ਹੀ ਇੱਕ ਜਿਹੜੇ ਉਹਨਾਂ ਦੇ ਦੂਰ ਦੇ ਰਿਸ਼ਤੇਦਾਰ ਹੈਗੇ ਉਹਨਾਂ ਦੀ ਉੱਥੇ ਮਕਾਨ ਹੈਗਾ ਦਿੱਲੀ ਦੇ ਤਿਲਕਨਗਰ ਵਿਖੇ ਉੱਥੇ ਉਹਨਾਂ ਦੇ ਰਿਸ਼ਤੇਦਾਰਾ ਕੋਲ ਇਹਨਾਂ ਨੇ ਠਹਿਰ ਲਈ ਹੈਗੀ ਉਹਨਾਂ ਨੂੰ ਦੱਸਿਆ ਨਹੀਂ ਕਿ ਇਸ ਤਰੀਕੇ ਨਾਲ ਕ੍ਰਾਈਮ ਕਰਕੇ ਉੱਥੇ ਆਏ ਹੈਗੇ ਤੇ ਟੈਕਨੀਕਲ ਸਰਵੇਲੈਂਸ ਦੀ ਮਦਦ ਨਾਲ ਤੇ ਕੁਝ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਇਹਨਾਂ ਨੂੰ ਜਿਹੜਾ ਹੈਗਾ ਸਾਡੀ ਟੀਮਾਂ ਨੂੰ ਕੌਬੂ ਕਰਨ ਦੇ ਵਿੱਚ ਕਾਮਯਾਬੀ ਹਾਸਿਲ ਹੋਈ। ਮੋਬਾਈਲ ਲੈਣਾ ਨੇ ਮੋਬਾਈਲ ਲੈਣਾ ਨੇ ਸਵਿਚ ਆਫ ਕਰਲੇ ਸੀਗੇ ਜਿਹੜੇ SIM ਕਾਰਡ ਮਤਲਬ ਨਾਰਮਲ ਕਾਲਿੰਗ ਇਹ ਕਰਨੀ ਸੀ ਰਹਿ ਲੇਕਿਨ ਇਹ ਸੋਸ਼ਲ ਮੀਡੀਆ ਤੇ ਹੋਰ ਜਿਹੜੀ WhatsApp ਕਾਲਿੰਗ ਵਗੈਰਾ ਇਹ ਚੈਟਿੰਗ ਵਗੈਰਾ ਕਰ ਰਹੇ ਸੀ। ਇਹ ਜਿਹੜਾ ਕੰਮ ਕਰਨਾ ਹੈ ਇਹਦੇ ਵਿੱਚ ਇਹ ਜਿਹੜਾ ਸਮਝ ਲੈ ਰਹੇ ਇਹ ਆਕਾਸ਼ ਕਰਕੇ ਜਿਹੜਾ ਦੋਸ਼ੀ ਹੈਗਾ ਉਹਦੇ ਰਿਲੇਟਿਵ ਸੀਗੇ। ਇਹਦਾ ਪਹਿਲਾ ਮੁਕੱਦਮਾ ਜੀ ਇਹਨਾਂ 'ਤੇ ਗੜਾਈ ਚੱਲਦਾ ਕਿ ਇਸਟਾਗਮ ਕਰਨਾ ਕਿ ਜਿਵੇਂ ਬੰਨਤੇ ਚੱਲਦੇ ਸੀ ਇਹਨਾਂ ਦਾ ਮੁਕੱਦਮਾ ਹੈਗਾ 307 ਆਈਪੀਸੀ ਦਾ ਮੁਕੱਦਮਾ ਇਹਨਾਂ ਦੇ ਉੱਪਰ ਦਰਜ ਹੋ ਗਿਆ ਸੀਗਾ ਤੇ ਉਹਨਾਂ ਦੇ ਵਿੱਚ ਇਹਨਾਂ ਦੇ ਨਾਮ ਨੂੰ ਜਿਹੜੇ ਹੈਗੇ ਆਏ ਸੀਗਾ ਪਰਵਾਰ ਦੇ ਨਾਲ ਰਹਿੰਦੇ ਸੀ ਇਕੱਲੇ ਹੀ ਰਹਿੰਦੇ ਸੀ ਜਿਵੇਂ ਪ੍ਰਿੰਟਿੰਗ ਦਾ ਹੀ ਰਹਿੰਦੇ ਸੀ ਪਰਿਵਾਰ ਨਾਲ ਰਹਿੰਦਾ ਸੀ ਇਹਨਾਂ ਦੇ ਤਾਂ ਵੀ ਕਰਦੇ ਸੀ ਇਹਨਾਂ ਦੇ ਕੁਝ ਕਾਦੇ ਪਰਿਵਾਰ ਵੀ ਇੱਥੇ ਹੀ ਰਹਿੰਦੇ ਹੈਗੇ ਲੇਕਿਨ ਕੰਮ ਕਾਜ ਕਰਨ ਲਈ ਇਹਨਾਂ ਨੇ ਵੱਖਰੇ ਕਮਰੇ ਉੱਥੇ ਕੁੰਮੜੇ ਦੇ ਵਿੱਚ ਪੀਜੀ ਤੇ ਲਏ ਹੋਏ ਸੀਗੇ ਤੇ ਮੋਸਟਲੀ ਸਾਰੇ ਬੰਦੇ ਜਿਹੜੇ ਹੈਗੇ ਦਿਹਾੜੀ ਟਾਈਪ ਕੰਮ ਕਰਦੇ ਕੋਈ ਕੂਰੀਅਰ ਬாய் ਦਾ ਕੰਮ ਕਰਦਾ ਹੈਗਾ ਤੇ ਕੋਈ ਕਿਤੇ ਸ਼ੋਰੂਮ ਤੇ ਕੰਮ ਕਰਦਾ ਹੈਗਾ ਕੋਈ ਹਸਪੀਟਲ ਦੇ ਵਿੱਚ ਹਾਊਸਕੀਪਿੰਗ ਦਾ ਕੰਮ ਕਰਦਾ ਹੈਗਾ ਇਸ ਤਰੀਕੇ ਦੇ ਕੰਮ ਕਰਦੇ ਹੈਗੇ ਮੈਮ ਹੁਣ ਤੱਕ ਵੀ ਮਿਲ ਗਏ ਜਿਨ੍ਹਾਂ ਨਾਲ ਕਤਲ ਹੋਇਆ ਨਹੀਂ ਹੁਣੀ ਇਹ ਜਸਟ ਅਰੈਸਟ ਹੀ ਹੋਏ ਹੈਗੇ ਤੇ ਹੁਣ ਇਹਨਾਂ ਨੂੰ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਊਗਾ ਤੇ ਇਹਨਾਂ ਤੋਂ ਜਿਹੜੇ ਹਥਿਆਰ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤੇ ਹੈਗੇ ਉਹਨਾਂ ਦੀ ਰਿਕਵਰੀ ਕਰਾਈ ਦਊਗੀ ਪਰਿਵਾਰ ਨਾਲ ਗਲਤ ਨਹੀਂ ਸਸਕਾਰ ਨੂੰ ਲੈ ਕੇ ਕੋਈ ਲੱਗ ਕਰੋ ਰੂਰ ਜਾਮ ਕਰਕੇ ਬੈਠੇ ਹੁੰਦੇ ਹਾਂ ਹਾਂਜੀ ਹਾਂ ਬਿਲਕੁਲ ਸਾਡੇ ਜਿਹੜੇ ਐਸਪੀ ਸਿਟੀ ਹੈਗੇ ਸ੍ਰੀ ਹਰਬੀਰ ੜਟਵਾਲ ਤੇ ਸਾਡੇ ਡੀਐਸਪੀ ਸਿਟੀ 2 ਜਿਹੜੇ ਹੈਗੇ ਮਿਸਟਰ ਹਰਸਿਮਰਨ ਬਲ ਉਹ ਦੋਨੋਂ ਹੀ ਉੱਥੇ ਪਰਿਵਾਰ ਦੇ ਨਾਲ ਹੈਗੇ ਤੇ ਹੁਣੀ ਐਸ ਡੀ ਐਮ ਸਾਹਿਬ ਵੀ ਉੱਥੇ ਗਏ ਹੋਏ ਐ ਤੇ ਉਹਨਾਂ ਨੂੰ ਦੱਸਿਆ ਜਾ ਰਿਹਾ ਹੈਗਾ ਜਿਹੜੀ ਅਰੈਸਟ ਹੋਈ ਹੈਗੀ ਐ ਇਸ ਮੁਕਦਮੇ ਦੇ ਵਿੱਚ ਉਹਦੇ ਬਾਰੇ ਦੱਸਿਆ ਜਾ ਰਿਹਾ ਹੈ ਮੁਕਦਮੇ ਦੇ ਇਨਵੈਸਟੀਗੇਸ਼ਨ ਨੂੰ ਲੈ ਕੇ ਜੋ ਵੀ ਪ੍ਰੋਗਰੈਸ ਹੈ ਉਹ ਵੀ ਉਹਨਾਂ ਨਾਲ ਸਾਂਝੀ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਹਨੂੰ ਜਲ ਤੋਂ ਜਲ ਖਤਮ ਕਰ ਦੇ ਬੰਦਾ ਮੁੱਦਾ ਵੈਰੀਫਿਕੇਸ਼ਨ ਦਾ ਆ ਰਿਹਾ ਕਹਿੰਦੇ ਜੀ ਬਿਨਾ ਵੈਰੀਫਿਕੇਸ਼ਨ ਯਾਰ ਇਸ ਦੇਖੋ ਇਸ ਤਰੀਕੇ ਦਾ ਕੋਈ ਵੈਰੀਫਿਕੇਸ਼ਨ ਵਾਲੀ ਚੀਜ਼ ਤੋਂ ਚਲਣੀ ਚਾਹੀਦੀ ਹੈ ਟੈਨੈਂਟ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਪਰੰਤੂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜੀ ਲੜਾਈ ਹੋਈ ਹੈ ਉਹ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਹੋਈ ਹੈ ਸੋ ਉੱਥੇ ਮੁੱਦਾ ਜਿਹੜਾ ਬਣਿਆ ਉਹ ਪਾਰਕਿੰਗ ਨੂੰ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਗਾਲੀ ਗਲੋਚ ਵਾਲੀ ਗੱਲ ਬਣੀ ਹੈ ਉੱਥੋਂ ਲੈ ਕੇ ਲੜਾਈ ਵਧੀ ਹੈਗੀ ਹੈ ਸੋ ਇਹਦੇ ਵਿੱਚ ਤਾਂ ਕੋਈ ਵੈਰੀਫਿਕੇਸ਼ਨ ਵਾਲਾ ਇਸ਼ੂ ਹੈ ਨਹੀਂ ਪਰੰਤੂ ਇਹ ਗੱਲ ਸਹੀ ਹੈ ਕਿ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਤੇ ਇਹਨੂੰ ਆਪਾਂ ਜ਼ਰੂਰ ਕਰਵਾਂਗੇ ਮੈਮ ਇਹ ਜਿਹੜਾ ਓਨਰ ਸੀਗਾ ਪੀ ਦਾ ਉਸਦੇ ਬੱਚੇ ऑलरेडी ਪਹਿਲਾਂ ਦੇ ਦਿੱਤੇ ਸੀਗਾ ਇਹੜੇ ਵਾਲੇ ਵੈਰੀਫਿਕੇਸ਼ਨ ਹੀ ਕਰਵਾਈ ਹੋਈ ਸੀ ਜਿਹੜੀ ਜਿੰਨਾ ਦੇ ਮਕਾਨ ਚ ਰਹਦੇ ਸੀ ਉਹਦੇ ਬਸਤਲ ਪਹਿਲਾਂ ਦੱਸ ਸੀ ਮੇਰੇ ਜੀ ਇਸ ਵਾਲੇ ਕੱਲ ਕੱਲ ਤੱਕ ਕੰਮ ਕਰ ਲੇ ਜਾਨਾ ਹੈ ਜੀ ਇਹਦੇ ਬਾਰੇ ਮੈਨੂੰ ਆਈਡੀਆ ਨਹੀਂ ਹੈ ਮੈਂ ਪਤਾ ਕਰਕੇ ਤੁਹਾਨੂੰ ਮੇਰਾ ਸਭ ਤੋਂ ਪਹਿਲਾ ਧਿਆਨ ਸੀ ਜਦੋਂ ਸਭ ਤੋਂ ਪਹਿਲਾਂ ਵਾਰਿੰਗ ਨਾ ਸਕੀ ਨਹੀਂ ਕਿਤਾ ਜਰਾ ਕਿਤੇ ਇਹ ਵਿਅਕਤੀ ਸੀ ਆਈਡੀ ਹੁਣੀ ਹੀ ਸਾਰਿਆਂ ਦੀ ਗ੍ਰਿਫਤਾਰੀ ਹੋਈ ਹੈਗੀ ਰਾਤੋਂ ਰਾਤ ਆਪਾਂ ਇਹਨਾਂ ਨੂੰ ਦਿੱਲੀ ਤੋਂ ਫੜਕੇ ਲਿਆਂਦਾ ਹੈਗਾ ਤੇ ਇਹਨਾਂ ਨੂੰ ਹੁਣ ਰਿਮਾਂਡ ਤੇ ਪੁੱਛਗਿਛ ਕਰਕੇ ਕਲੀਅਰਿਟੀ ਆਉਗੀ ਕਿ ਕਿਨੇ ਕਿਹੜਾ ਹਥਿਆਰ ਯੂਜ਼ ਕੀਤਾ ਹੈ ਤੇ ਉਹ ਹਥਿਆਰ ਰਿਕਵਰ ਕਰਵਾਏ ਜਾਣਗੇ। ਚਾਰੋਂ ਜੋ ਹੈ ਇਨਕਲੂਡਿੰਗ ਜੀਨਾਈ। ਹੂੰ ਹੂੰ। ਦੀ ਫੈਮਲੀ ਕਪੜਾ ਵਿੱਚ ਰਹਿੰਦੀ ਸੀ। ਕੋਈ ਨਿਊਜ਼ ਐਸੀ ਵੀ ਕਿ ਸ਼ਾਇਦ ਫੈਮਲੀ ਵੀ ਕੁਝ ਕੁਝ ਜਨੋ ਕੀ ਫੈਮਲੀ ਵੀ ਭag ਗਈ 시ਗੀ। ਫਿਰ ਅਸੀਂ ਉਹਨਾਂ ਨੂੰ ਵੀ ਟ੍ਰੇਸ ਕੀਤਾ। ਉਹਨਾਂ ਨੂੰ ਵੀ ਜਿਹੜਾ ਹੈਗਾ ਕੁਐਸਚਨਿੰਗ ਕੀਤੀ ਗਈ ਹੈ। ਸਸਟੇਨਡ ਕੁਐਸਚਨਿੰਗ ਉਹਨਾਂ ਦੀ ਵੀ ਹੋਈ ਹੈਗੀ ਹੈ। ਇਨਾਂ ਦੇ ਜਿਹੜੇ ਨੋਨ ਹੈਗੇ ਸੀ ਇਹਨਾਂ ਦੇ ਦੋਸਤ ਹੈਗੇ ਯਾਰ ਦੋਸਤ ਮਿੱਤਰ ਰਿਸ਼ਤੇਦਾਰ ਉਹਨਾਂ ਨੂੰ ਸਾਰਿਆਂ ਨੂੰ ਵੀ ਟ੍ਰੇਸ ਕਰਕੇ ਉਹਨਾਂ ਦੀ ਵੀ ਕੁਐਸਚਨਿੰਗ ਕਰਕੇ ਇਹਨਾਂ ਦੇ ਵੇਅਰ ਅਬਾਊਟਸ ਬਾਰੇ ਪਤਾ ਲਗਾਇਆ ਗਿਆ ਹੈ ਸੋ ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਇਹਨਾਂ ਦੋਨੋਂ ਮੈਟਰਸ ਦੇ ਉੱਤੇ ਕੰਮ ਹੋਇਆ ਹੈਗਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਟ੍ਰੇਸ ਕੀਤਾ ਗਿਆ